ਜੋ ਅਮਰੀਕਾ ਦੇ ਵਿੱਚ ਹਾਦਸਾ ਹੋਇਆ ਕਿ ਰੋਟੀ ਦੇ ਲਈ ਗਿਆ ਇੱਕ ਟਰੱਕ ਡਰਾਈਵਰ ਹਰਜਿੰਦਰ ਸਿੰਘ, ਗਲਤੀ ਲਾ ਲਓ, ਕਿਉਂਕਿ ਜਦੋਂ ਸੋਚੀ ਸਮਝੀ ਸਾਜ਼ਿਸ਼ ਹੁੰਦੀ ਹੈ, ਉਦੋਂ ਹੋਰ ਚੀਜ਼ ਹੁੰਦੀ ਹੈ। ਸਾਹਮਣੇ ਸਾਫ਼ ਦਿਖ ਰਿਹਾ ਕਿ ਚਲੋ ਉਹਦੀ ਗਲਤੀ ਹੈ ਕਿ ਉਹਨੇ ਕੱਟ ਮਾਰਨ ਦੀ ਕੋਸ਼ਿਸ਼ ਕੀਤੀ, ਤਿੰਨ ਲੋਕਾਂ ਦੀ ਮੌਤ ਹੋ ਗਈ, ਬਹੁਤ ਮਾੜਾ ਹੋਇਆ। ਪਰ 45 ਸਾਲ ਦੀ ਸਜ਼ਾ, ਕਿਉਂਕਿ ਹੁਣ ਕਹਿ ਰਿਹਾ ਜੀ ਮੈਕਸੀਕੋ ਦੀ ਕੰਧ ਟੱਪ ਕੇ ਉਹ ਗਿਆ, ਕਿਉਂਕਿ ਏਜੰਟ 40-40 ਲੱਖ ਰੁਪਈਆ ਇੱਕ ਇੱਕ ਬੰਦੇ ਤੋਂ ਲੈਂਦੇ ਆ ਜਦੋਂ ਕੋਈ ਅਮਰੀਕਾ ਜਾਂਦਾ। ਅੱਧੇ ਰਾਹਾਂ 'ਚ ਅੱਧਿਆਂ ਦੀ ਮੌਤ ਹੋ ਜਾਂਦੀ ਹੈ ਜਾਂ ਅੱਧੇ ਰਾਹਾਂ 'ਚੋਂ ਮੁੜ ਕੇ ਵਾਪਸ ਆ ਜਾਂਦੇ ਆ। ਇਹ ਆਪਾਂ ਸਾਰਿਆਂ ਦੇਖਿਆ। ਠੀਕ ਹੈ, ਜਦੋਂ ਸਾਡੇ ਨੌਜਵਾਨ ਕੈਨੇਡਾ, ਅਮਰੀਕਾ ਜਾਂ ਦੇਸ਼ ਦੇ ਕਿਸੇ ਵੀ ਹਿੱਸੇ 'ਚ ਜਾਂਦੇ ਆ ਮਿਹਨਤ ਕਰਨ ਲਈ, ਜਦੋਂ ਇੱਥੇ ਕੁਝ ਦਿਸਦਾ ਨਹੀਂ, ਇੱਥੇ ਜਦੋਂ ਕੁਝ ਬਣਦਾ ਨਹੀਂ, ਤੇ ਆਪਦਾ ਢਿੱਡ ਕੱਟ ਕੇ, ਵੱਢ ਕੇ ਉੱਥੇ ਦਿਨ ਰਾਤ 15-15 ਘੰਟੇ ਮਿਹਨਤ ਕਰਦੇ ਆ। ਕਈ ਤਾਂ ਇਹੋ ਜਿਹੇ ਲੋਕ ਆ ਜਿਹੜੇ ਉੱਥੇ 18-18 ਘੰਟੇ ਦੀਆਂ ਸ਼ਿਫਟਾਂ ਲਾਉਂਦੇ ਆ, ਸਾਡੀਆਂ ਧੀਆਂ ਭੈਣਾਂ ਵੀ, ਸਾਡੇ ਨੌਜਵਾਨ ਵੀ। ਚਲੋ ਇੱਕ ਆ ਪਟੀਸ਼ਨ ਦੀ ਗੱਲ ਚੱਲ ਰਹੀ ਹੈ ਕਿ ਪਟੀਸ਼ਨ ਪਾਇਆ, ਉਹਨਾਂ ਦੀ ਜਿਹੜੀ ਸਜ਼ਾ ਹੈ ਉਹ ਘੱਟ ਹੋ ਸਕਦੀ ਹੈ, ਕਿਉਂਕਿ ਸੇਮ ਕੇਸ ਸੀਗਾ, 110 ਸਾਲ ਦੀ ਸਜ਼ਾ ਹੋਈ ਸੀ ਇੱਕ ਗੋਰੇ ਨੂੰ, ਉਹਨਾਂ ਦੇ ਹੱਥੋਂ ਵੀ ਦੋ ਲੋਕਾਂ ਦੀ ਮੌਤ ਹੋਈ, ਹਾਦਸਾ ਹੋਇਆ ਰੋਡ ਐਕਸੀਡੈਂਟ ਦੇ ਨਾਲ, ਤੇ ਉਹਦੀ ਸਜ਼ਾ ਫਿਰ ਜਿਹੜੀ 10 ਸਾਲ ਕਰ ਦਿੱਤੀ ਗਈ ਸੀ। ਠੀਕ ਹੈ, ਗਲਤ ਹੋਇਆ, ਪਰ ਗੁਨਾਹ ਦੀ ਇੱਕ ਉਨੀ ਕੁ ਸਜ਼ਾ ਮਿਲਣੀ ਚਾਹੀਦੀ ਹੈ ਕਿ ਜਿਹਦੇ ਨਾਲ ਅਗਲੇ ਦੀ ਜ਼ਿੰਦਗੀ, 29 ਸਾਲ ਉਹਦੀ ਉਮਰ ਹੈ, 45 ਸਾਲ ਸਜ਼ਾ ਕਰਤੀ, ਇੱਕ ਹਿਸਾਬ ਦੀ ਉਹ ਤਾਂ ਇੱਕ ਫਾਂਸੀ ਦੀ ਸਜ਼ਾ ਹੀ ਹੋ ਗਈ। ਔਰ ਉਹ ਕਿਵੇਂ ਉਹਦੀ ਦਸਤਾਰ ਲਾਹ ਕੇ ਔਰ ਕਿਵੇਂ ਉਹ ਵਿਚਾਰਾ ਮਾਸੂਮ ਲੱਗ ਰਿਹਾ ਸੀਗਾ ਵੀ ਸ਼ਾਇਦ ਉਹਨੇ ਕਦੇ, ਮੈਨੂੰ ਲੱਗਦਾ ਨਹੀਂ ਵੀ ਉਹ ਮੁੰਡੇ ਨੇ ਮੱਖੀ ਵੀ ਨਹੀਂ ਮਾਰੀ ਹੋਣੀ। ਪਰ ਸਾਡੀਆਂ ਇੱਥੇ ਮੰਗ, ਵੀਡੀਓ ਪਾਉਣ ਦਾ ਮਤਲਬ ਇਹ ਨਹੀਂ ਕਿ ਕੋਈ ਅਸੀਂ ਇੱਥੋਂ ਬੈਠ ਕੇ ਉਹਦੀ ਸਜ਼ਾ ਮਾਫ ਕਰਾ ਦੇਣੀ ਹੈ। ਇੱਕ ਤਾਂ ਚਲੋ ਪਟੀਸ਼ਨ ਹੈ, ਔਰ ਦੂਸਰਾ ਮੁੱਦਾ ਵੀ ਜਿਹੜੀਆਂ ਗਵਰਨਮੈਂਟ ਨੇ ਸਾਡੀਆਂ, ਹੁਣ ਜਿਹੜੀ ਜੇ ਅਸੀਂ ਰਸ਼ੀਆ ਦੀ ਕਰ ਲਈਏ ਗੱਲ, ਚਾਈਨਾ ਵਰਗੀਆਂ ਕੰਟਰੀਆਂ ਦੀ ਗੱਲ ਕਰੀਏ, ਅਮਰੀਕਾ, ਕੈਨੇਡਾ ਦੀ ਕਰ ਲਈਏ, ਉਹ ਆਪਦੇ ਬੰਦੇ ਲਈ ਖੜ੍ਹਦੇ ਆ, ਆਪਦੇ ਬੰਦੇ ਲਈ ਸਟੈਂਡ ਲੈਂਦੇ ਆ। ਹੁਣ ਸਾਡੀ ਜਿਹੜੀ ਗਵਰਨਮੈਂਟ ਹੈ, ਕਿ ਉਹਨਾਂ ਦੇ ਫੋਰਨ ਮਿਨਿਸਟਰ ਨਾਲ ਗੱਲ ਕਰਕੇ ਕੋਸ਼ਿਸ਼ ਨਹੀਂ ਕੀਤੀ ਜਾ ਸਕਦੀ ਕਿ ਉਸ ਨੌਜਵਾਨ ਦੀ ਸਜ਼ਾ ਘੱਟ ਹੋਵੇ? ਔਰ ਅਮਰੀਕਾ ਦੇ ਫੋਰਨ ਸੈਕਟਰੀ ਨੇ ਇਹ ਬਿਆਨ ਦਿੱਤਾ ਵੀ ਅਸੀਂ ਟਰੱਕ ਡਰਾਈਵਰਾਂ ਦੇ ਲਾਇਸੈਂਸ ਕੈਂਸਲ ਕਰਾਂਗੇ, ਅਸੀਂ ਵੀਜ਼ੇ ਰੱਦ ਕਰਾਂਗੇ। ਮਤਲਬ ਇੱਕ ਵੋਟ ਲੈਣ ਦਾ ਤਰੀਕਾ, ਕਿਉਂਕਿ ਸਾਡੇ ਲੋਕ ਰੋਟੀ ਲਈ ਜਾਂਦੇ ਆ, ਜਿੰਨੀ ਮਿਹਨਤ ਕਰਦੇ ਆ, ਫਿਰ ਉੱਥੇ ਕਦੀ ਆਰਥਿਕ ਵਿਵਸਥਾ ਦਾ ਬਹਾਨਾ ਲਾ ਕੇ ਨੌਜਵਾਨਾਂ ਨੂੰ ਪੂਰੀ ਮਜ਼ਦੂਰੀ ਵੀ ਨਹੀਂ ਮਿਲਦੀ ਜਾਂ ਮਿਹਨਤ ਵੀ ਨਹੀਂ ਮਿਲਦੀ। ਇਸ ਕਰਕੇ ਸਾਡੀ ਅਪੀਲ ਆ ਵੀ ਉਸ ਨੌਜਵਾਨ ਦੇ ਲਈ ਆਪਾਂ ਵੱਧ ਤੋਂ ਵੱਧ ਜਿਹੜੇ ਸਾਡੇ ਵਿਦੇਸ਼ਾਂ 'ਚ ਵੱਸਦੇ ਪੰਜਾਬੀ ਆ ਕਿ ਤੁਸੀਂ ਜਿੰਨੀ ਵੀ ਸੰਭਵ ਹੋ ਸਕਦੀ।